ਸਤਿ ਸ੍ਰੀ ਅਕਾਲ ਦੋਸਤੋ। ਤਾਨਾਸ਼ਾਹੀ ਦੀ ਇੱਕ ਦਿਨ ਹਾਰ ਹੋਣੀ ਹੁੰਦੀ ਹੈ, ਹੋ ਗਈ, ਔਰ ਸੱਚ ਦੀ ਜਿੱਤ ਹੁੰਦੀ ਹੈ, ਉਹ ਜਿੱਤ ਹੋ ਗਈ। ਸੋ ਜਿੰਨੇ ਵੀ ਅੱਜ ਤੱਕ ਦੁਨੀਆ ਤੇ ਵੱਡੇ ਵੱਡੇ ਅਹੰਕਾਰੀ ਤੇ ਤਾਨਾਸ਼ਾਹੀ, ਰਾਵਣ ਵਰਗੇ ਜਾਂ ਹੋਰ ਜਿੰਨੇ ਵੀ ਨਾਮ ਲੈ ਦਿਓ, ਆਏ ਜ਼ਰੂਰ ਹਿਟਲਰ ਵਰਗੇ, ਲੇਕਿਨ ਸਮੇਂ ਅਨੁਸਾਰ ਉਹਨਾਂ ਨੂੰ ਜਾਣਾ ਪਿਆ। ਸੋ ਇਹੀ ਇੱਕ ਕਹਾਵਤ ਇੱਥੇ ਆਮ ਆਦਮੀ ਤੇ bjp ਦੇ ਵਿੱਚ ਜਿਹੜੀ ਚੱਲ ਰਹੀ ਹੈ, ਚੂਹੇ ਤੇ ਬਿੱਲੀ ਵਾਲਾ ਖੇਲ, ਕਿਉਂਕਿ ਚੂਹਾ ਹਮੇਸ਼ਾ ਭੱਜਦਾ ਹੈ ਔਰ ਬਿੱਲੀ ਉਹਨੂੰ ਹੜੱਪਣ ਦੀ ਕੋਸ਼ਿਸ਼ ਕਰਦੀ ਹੈ। ਚੂਹੇ ਨੂੰ ਹੋਰ ਕੁਝ ਨਹੀਂ ਲੱਭਦਾ, ਭੱਜ ਕੇ ਖੁੱਡ 'ਚ ਵੜ ਜਾਂਦਾ। ਜਿੰਨਾ ਚਿਰ ਵੜਿਆ ਰਿਹਾ ਲੁਕ ਜੋ, ਬਿੱਲੀ ਉੱਤੇ ਛਹਿ ਲਾ ਕੇ ਬੈਠੀ ਰਹਿੰਦੀ ਹੈ, ਹੁਣ ਨਿਕਲੂ, ਹੁਣ ਨਿਕਲੂ, ਘੰਟਾ ਦੋ। ਕਈ ਵਾਰੀ ਅਸੀਂ ਦੇਖਿਆ ਕਿ ਚਾਰ ਚਾਰ ਛੇ ਛੇ ਘੰਟੇ ਬਿੱਲੀ ਖੁੱਡ ਦੇ ਉੱਤੇ ਬੈਠੀ ਰਹਿੰਦੀ ਹੈ। ਸੋ ਇਹ ਖੁੱਡ ਤੇ ਬਹਿਣ ਵਾਲੀ ਬਿੱਲੀ bjp ਹੈ, ਇਹ ਖੁੱਡ ਤੇ ਬਹਿਣ ਵਾਲੀ ਬਿੱਲੀ bjp ਹੈ ਔਰ ਖੁੱਡ ਦੇ ਵਿੱਚ ਵੜਨ ਵਾਲਾ ਚੂਹਾ ਆਮ ਆਦਮੀ ਪਾਰਟੀ ਨੇ। ਸੋ ਸੰਜੇ ਸਿੰਘ ਨੂੰ ਛੇ ਮਹੀਨੇ ਹੋ ਗਿਆ, ਈਡੀ ਨੇ ਠੋਕਿਆ ਅੰਦਰ, ਇਲਜ਼ਾਮ ਲਾਇਆ ਵਿਜੇ ਅਰੋੜਾ ਨੇ, ਉਹਦੇ ਬਿਆਨਾਂ ਦੇ ਆਧਾਰ ਤੇ ਈਡੀ, ਉਹੀ ਸ਼ਰਾਬ ਘੁਟਾਲਾ ਪੁਰਾਣਾ, ਇੱਕੋ ਹੀ ਗੱਲ ਹਨਾ, ਤੇ ਉਹਦੇ ਤਹਿਤ ਅੰਦਰ ਠੋਕਿਆ। ਜਿਹੜੇ ਬੰਦੇ ਨੇ ਛੇ ਮਹੀਨੇ ਅੰਦਰ ਹੋ ਗਏ, ਉਸ ਤੋਂ ਬਾਅਦ ਉਹਨਾਂ ਦਾ ਸਿਸੋਦੀਆ ਠੋਕਿਆ, ਪਹਿਲਾਂ ਹੀ ਠੋਕਿਆ ਸੀ ਪਤਾ ਨਹੀਂ ਉਹਨੂੰ ਤਾਂ, ਔਰ ਉਸ ਤੋਂ ਬਾਅਦ kejriwal ਠੋਕਿਆ। ਹਾਂ ਠੋਕਿਆ, ਜਦੋਂ ਠੁੱਕਦਾ ਤਾਂ ਜਿਹੜੇ ਆਪਣਾ ਗੋਦੀ ਮੀਡੀਆ ਨਾਲ ਰਿਲੇਟਡ ਲੋਕ ਨੇ, ਸੰਘੀ ਲੋਕ ਨੇ, ਇਹ ਬੜੀ ਵਾਹ ਵਾਹ, ਬੜੀ ਬੱਲੇ ਬੱਲੇ ਕਰਦੇ ਨੇ। ਹਾਂ ਜੀ, ਇਹ ਬੜੇ ਭ੍ਰਸ਼ਟਾਚਾਰ ਇਹਨਾਂ ਨੇ ਪਾਇਆ ਸੀ, ਇਹ ਕਹਿੰਦੇ ਨੇ ਕਿ ਅਸੀਂ ਬਹੁਤ ਇਮਾਨਦਾਰ ਹਾਂ ਔਰ ਇਹ ਭ੍ਰਸ਼ਟਾਚਾਰੀ ਖੁਦ ਨੇ। ਸਾਡੇ ਆਕਾ, ਸਾਡਾ ਫੁੱਫੜ modi ਸਾਹਿਬ ਬਿਲਕੁਲ ਪਾਕ ਸਾਫ ਹੈ। ਸੋ ਇਹੋ ਜਿਹੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਆਮ ਆਦਮੀ ਵਾਲਿਆਂ ਨੂੰ। ਮੈਂ ਖੁਦ ਨਹੀਂ ਇਹਨਾਂ ਦੀ ਨੀਤੀ ਤੋਂ ਲੈ ਕੇ ਹਰ ਇੱਕ ਚੀਜ਼ ਦੇ ਖਿਲਾਫ ਹਾਂ, ਪਰ ਜਦੋਂ ਗੱਲ ਹੱਕ ਔਰ ਸੱਚ ਦੀ ਆ ਜਾਂਦੀ ਹੈ, ਮੈਨੂੰ ਕਰਨੀ ਪੈ ਜਾਂਦੀ ਹੈ, ਕਿਉਂਕਿ ਜਿੱਥੇ ਧੱਕਾ, ਜੇ ਆਪਾਂ ਧੱਕੇ ਦੇ ਖਿਲਾਫ ਨਾ ਬੋਲੇ ਤਾਂ ਉਹ ਵੀ ਗੱਲ ਨਹੀਂ ਹੈਗੀ। ਸੋ ਇਹ ਧੱਕਾ ਨਹੀਂ ਤਾਂ ਹੋਰ ਕੀ ਹੈ? ਛੇ ਮਹੀਨੇ ਅਗਲੇ ਨੂੰ ਤੁਸੀਂ ਤੁੰਨੀ ਰੱਖਿਆ, ਜਿਹਦੇ ਬਿਆਨਾਂ ਦੇ ਆਧਾਰ ਤੇ ਤੁਸੀਂ ਉਹਨੂੰ ਜੇਲ੍ਹ 'ਚ ਸੁੱਟਤਾ। ਜਦੋਂ ਉਹਨੂੰ ਅਦਾਲਤ ਨੇ, ਮਾਨਨੀय ਜੱਜ ਸਾਹਿਬ ਨੇ ਉਹਨੂੰ ਇਹ ਕਿਹਾ ਕਿ ਅੱਜ ਤੁਸੀਂ ਸਾਬਤ ਕਰੋ ਕਿ ਜਿਹੜਾ ਬੰਦਾ ਛੇ ਮਹੀਨੇ ਤੋਂ ਜੇਲ੍ਹ ਦੇ ਵਿੱਚ ਹੈ ਉਹਦਾ ਗੁਨਾਹ ਕੀ ਹੈ। ਉਹ 'ਤੇ ਤੁਸੀਂ ਇਲਜ਼ਾਮ ਲਾਇਆ ਈਡੀ ਘੁਟਾਲਾ ਦੋ ਕਰੋੜ ਦਾ ਇਹਨੇ ਘੁਟਾਲਾ ਕੀਤਾ, ਤਾਂ ਦੋ ਕਰੋੜ ਰਕਮ ਕਿੱਥੇ ਹੈ? ਤੁਹਾਨੂੰ ਛੇ ਮਹੀਨੇ ਹੋ ਗਏ ਇਸ ਬੰਦੇ ਨੂੰ ਅੰਦਰ ਠੋਕਿਆ, ਉਸ ਤੋਂ ਬਾਅਦ ਤੁਸੀਂ ਰਿਕਵਰੀ ਵਾਲੀ ਜਿਹੜੀ ਰਕਮ ਸੀ ਉਹ ਤਾਂ ਜੇ ਈਡੀ ਮੁਜਰਮ ਦੱਸਦੀ ਹੈ ਤਾਂ ਉਹ ਰਕਮ ਕਿੱਥੇ ਹੈ? ਰਕਮ ਵੀ ਤਾਂ ਉਹ ਤੋਂ ਕਬਲਵਾਓ। ਰਕਮ ਕੀ ਉਹਦੇ ਖਾਤਿਆਂ 'ਚ ਕਿਤੇ ਵੀ ਜਿੱਥੇ ਵੀ ਉਹਨੇ ਖਰਚ ਕਰਤੀ, ਇਹ ਤਾਂ ਸਾਬਤ ਕਰਵਾਉਣਾ ਤੁਹਾਡਾ ਕੰਮ ਹੈ। ਜੇ ਉਹਦੇ ਕੋਲ ਰਕਮ ਗਈ ਨਹੀਂ, ਸਾਬਤ ਨਹੀਂ ਹੋਈ, ਸਾਬਤ ਨਹੀਂ ਹੋਈ ਤਾਂ ਕੋਰਟ ਦੇ ਵਿੱਚ ਤਾਂ ਦੋ ਹੀ ਚੀਜ਼ਾਂ ਚੱਲਦੀਆਂ ਨੇ, ਡਾਕੂਮੈਂਟਰੀ ਚੱਲਦੀ ਹੈ, ਮਤਲਬ ਕਾਗਜ਼ੀ ਕਾਰਵਾਈ ਤੁਹਾਡੀ ਅਗਰ ਪੱਕੀ ਹੈ, ਗਵਾਹ ਤੁਹਾਡਾ ਪੱਕਾ ਹੈ ਔਰ ਉਹ ਵੀ ਕਾਗਜ਼ੀ ਕਾਰਵਾਈ ਦੇ ਨਾਲ, ਤਾਂ ਤੁਹਾਡਾ ਮੰਨ ਲਓ ਕੁਛ ਤੁਸੀਂ ਠੀਕ ਹੋ, ਨਹੀਂ ਤਾਂ ਤੁਸੀਂ ਮੂੰਹ ਜ਼ਬਾਨੀ ਉੱਥੇ ਜਿੰਨਾ ਮਰਜ਼ੀ ਬੋਲੀ ਜਾਓ, ਕੁਛ ਨਹੀਂ ਚੱਲਦਾ। ਤਾਂ ਈਡੀ ਨੂੰ ਇਹਦੇ ਵਿੱਚ ਕੋਈ ਜਵਾਬ ਨਹੀਂ ਆਇਆ।
ਉਹਨਾਂ ਨੇ ਕਹਿਤਾ ਕਿ ਦੁਪਹਿਰ ਤੋਂ ਬਾਅਦ ਤੁਸੀਂ ਇਸ ਅਦਾਲਤ ਦੇ ਵਿੱਚ ਸਾਰੇ ਤੱਥ ਪੇਸ਼ ਕਰਨੇ ਨੇ। ਉਹਨਾਂ ਨੇ ਕੋਈ ਨਹੀਂ ਕੀਤਾ ਈਡੀ ਨੇ। ਤੇ ਉਸ ਤੋਂ ਬਾਅਦ ਉਹਨਾਂ ਨੇ ਦੂਜਾ ਸਵਾਲ ਪੁੱਟਅਪ ਇਹ ਕਰਿਆ ਕਿ ਜਿਹੜੇ ਬੰਦੇ ਦੇ ਨੌ ਦਸ ਬਿਆਨ ਲਏ ਗਏ ਹੋਣ ਪਹਿਲਾਂ, ਘੁਟਾਲੇ 'ਚ ਫਸਿਆ ਜਿਹੜਾ ਵਿਜੇ ਅਰੋੜਾ, ਉਹ ਨੌ ਦਸ ਬਿਆਨਾਂ ਦੇ ਵਿੱਚ, ਅੱਠ ਬਿਆਨਾਂ ਦੇ ਵਿੱਚ ਕਿਤੇ ਵੀ ਸੰਜੇ ਸਿੰਘ ਦਾ ਜ਼ਿਕਰ ਨਹੀਂ ਕਰਦਾ, ਤਾਂ ਫਿਰ ਇੱਥੋਂ ਸਾਬਤ ਹੁੰਦਾ ਹੈ ਕਿ ਉਹ ਨੂੰ ਇਸ ਕੜੀ ਦੇ ਨਾਲ ਜੋੜਿਆ ਗਿਆ, ਉਹਨੂੰ ਪ੍ਰੈਸ ਉਹਨੂੰ ਉਹ 'ਤੇ ਪ੍ਰੈਸ਼ਰ ਕੀਤਾ ਗਿਆ ਇੰਨਾ ਕਿ ਉਹਨੂੰ ਇਹ ਮਜਬੂਰੀ 'ਚ ਨਾਮ ਲੈਣਾ ਪਿਆ। ਸੋ ਉਹਨੇ ਨਾਮ ਲੈਤਾ ਸੰਜੇ ਸਿੰਘ ਦਾ ਕਿ ਇਹਨੂੰ ਇਹਨੇ ਸ਼ਰਾਬ ਘੁਟਾਲੇ ਵਿੱਚ ਦੋ ਦੋ ਕਰੋੜ ਲਿਆ ਸਾਡੇ ਤੋਂ। ਅੱਛਾ ਚਲੋ ਜੀ ਠੀਕ ਹੈ, ਉਹਨੇ ਨਾਮ ਲਿਆ, ਤੁਸੀਂ ਉਹਨੂੰ ਚੁੱਕ ਕੇ ਅੰਦਰ ਠੋਕਤਾ, ਜਦਕਿ ਉਹਦਾ ਕੋਈ ਗੁਨਾਹ ਸਾਬਤ ਨਹੀਂ ਹੋਇਆ, ਉਹ ਤੋਂ ਕੋਈ ਰਕਮ ਮਿਲਦੀ ਸਾਰੀ। ਇਹ ਈਡੀ ਤਾਂ ਭਾਈ ਇੰਨੀ ਖਤਰਨਾਕ ਚੀਜ਼ ਬਣਾਈ ਹੋਈ ਹੈ ਇਹਨਾਂ ਨੇ, ਆਪਣਾ ਸਰਕਾਰ ਨੇ, bjp ਵਾਲਿਆਂ ਨੇ, ਜਿਹਦਾ ਕੋਈ ਹਿਸਾਬ ਨਹੀਂ। ਇਹ ਈਡੀ ਕੋਈ ਇੱਕ ਨਿਰਪੱਖ ਜਾਂਚ ਨਹੀਂ, ਇਹ ਸਿੱਧੀ bjp ਨਾਲ ਰਿਲੇਟਡ ਹੈ, ਜਿਹਨੂੰ ਚਾਹੇ ਜਦੋਂ ਮਰਜ਼ੀ ਚੁਕਾ ਲਓ। ਸੋ ਤੁਸੀਂ ਬੰਦਾ ਚੱਕ ਲਿਆ, ਉਹਦੀ ਅੱਜ ਤੱਕ ਤੁਸੀਂ ਰਿਕਵਰੀ ਨਹੀਂ ਕਰਾਈ ਪੈਸੇ ਦੀ। ਦੂਜੀ ਗੱਲ, ਤੁਸੀਂ ਉਹਦੇ ਬਿਆਨਾਂ ਦੇ ਆਧਾਰ ਤੇ ਤੁਸੀਂ ਉਹਨੂੰ ਠੋਕ ਰਹੇ ਹੋ, ਉਹ ਬਿਆਨ ਦੇ ਰਿਹਾ ਅੱਠਵਾਂ ਦਸਵਾਂ ਜਦੋਂ ਰਿਕਾਰਡ ਕਰਾ ਰਿਹਾ, ਫਿਰ ਬੰਦਾ ਚੱਕ ਰਹੇ ਹੋ, ਬੰਦਾ ਤੁਸੀਂ ਜੇਲ੍ਹ 'ਚ ਕਰਤਾ। ਤੀਜੀ ਗੱਲ ਇਹ ਕਿ ਇਸ ਮਸਲੇ ਦੇ ਵਿੱਚ ਤੁਸੀਂ ਜਿਹਨੂੰ ਜਿਹਦੇ ਕਹਿਣ ਤੇ ਤੁਸੀਂ ਬੰਦਾ ਅੰਦਰ ਠੋਕਤਾ, ਉਹਨੂੰ ਬੇਲ ਮਿਲ ਗਈ ਹੈ। ਭਾਈ ਇਹ ਕਿੱਦਾਂ ਦਾ ਹਿਸਾਬ ਕਿਤਾਬ ਹੈ? ਉਹ ਤੁਹਾਨੂੰ ਚੰਦਾ ਦੇ ਦੇਣ ਤਾਂ ਉਹਦੀ ਪਾਕ ਸਾਫ ਸਾਰੇ ਪਾਕ ਗੁਨਾਹ, ਜਿਵੇਂ ਗੰਗਾ 'ਚ ਕਹਿੰਦੇ ਨੇ ਟੁਬਕੀ ਮਾਰ ਲਓ ਸਾਰੇ ਗੁਨਾਹ ਮਾਫ ਹੋ ਜਾਂਦੇ ਨੇ। ਜੇ bjp ਨੂੰ ਚੰਦਾ ਮਿਲ ਗਿਆ ਤਾਂ ਗੁਨਾਹ ਮਾਫ, ਬੰਦਾ ਸਹੀ, ਔਰ ਜੇ ਨਹੀਂ ਮਿਲਿਆ ਤੇ ਨਾ ਸੀ। ਇਹਨਾਂ ਨੇ ਮੂੰਹ ਚੁੱਕ ਕੇ ਉੱਥੇ ਬੂਥਾ ਅੱਡ ਕੇ ਦੇਖਦੇ ਰਹੇ, ਜੱਜ ਸਾਹਿਬਾਨ ਦਾ ਇਹਨਾਂ ਨੇ ਕੋਈ ਜਵਾਬ ਨਹੀਂ ਮਿਲਿਆ ਉਹਨਾਂ ਨੂੰ ਠੋਸ, ਕੋਈ ਇਹਨਾਂ ਨੇ ਸਬੂਤ ਪੇਸ਼ ਨਹੀਂ ਕਰਿਆ, ਅਗਲਿਆਂ ਨੇ ਬੇਲ ਦੇਤੀ। ਸੋ kejriwal ਵੀ ਉਸੇ ਮਸਲੇ 'ਚ ਹੈ ਔਰ kejriwal ਵੀ ਬਾਹਰ ਆਊਗਾ, ਉਹਦੇ ਖਿਲਾਫ ਅਜੇ ਕੋਈ ਨਹੀਂ ਹੈਗਾ। kejriwal ਫਿਲਹਾਲ ਨਹੀਂ ਆਊਗਾ, ਉਹਦਾ ਕਾਰਨ ਸੁਣ ਲਓ। ਈਡੀ ਇੱਕ ਝੂਠੀ ਝੂਠ ਦਾ ਪਲੰਦਾ ਹੈ ਔਰ ਉਹਦੇ ਝੂਠ ਸਾਬਤ ਹੋ ਗਏ ਨੇ, ਕੋਰਟ ਨੂੰ ਪਤਾ ਲੱਗ ਗਿਆ, ਹਾਈ ਕੋਰਟ ਤੱਕ ਇਹ ਗੱਲ ਸਾਰੀ ਉਹਨਾਂ ਦੇ ਮਾਈਂਡ ਵਿੱਚ ਹੈ ਜੱਜਾਂ ਦੇ ਕਿ ਇਹ ਖਾਮਖਾ ਬੰਦਿਆਂ ਨੂੰ ਫਸਾ ਰਹੇ ਨੇ, ਪਰ ਉਹ ਕਰਨ ਕੀ, ਮਜਬੂਰ ਨੇ, ਉਹ ਵੀ ਕਾਨੂੰਨ ਦੇ ਬੱਧੇ ਹੋਏ ਨੇ। ਜੇ ਇਹ ਇੱਧਰੋਂ ਘੁਟਾਲੇ 'ਚੋਂ ਬਚਦਾ ਹੈ ਤਾਂ ਇਹਨਾਂ ਨੇ ਖਾਲਿਸਤਾਨੀਆਂ ਤੋਂ ਫੰਡਿੰਗ ਦਾ ਮਾਮਲਾ ਪਾ ਦੇਣਾ। kejriwal ਨੂੰ ਤਾਂ ਫਿਲਹਾਲ ਸਾਲ ਜੇਲ੍ਹ 'ਚ ਰਹਿਣਾ ਹੀ ਰਹਿਣਾ ਪੈਣਾ, ਜਿੰਨਾ ਮਰਜ਼ੀ ਟੱਪ ਲਏ, ਜਿੰਨਾ ਮਰਜ਼ੀ ਨੱਚ ਲਏ, ਜਿੰਨਾ ਮਰਜ਼ੀ ਜ਼ੋਰ ਲਾ ਲੇ, ਉਹਦੇ ਪਿੱਛੇ ਆ ਜਿੰਨੇ ਚੇਲੇ ਨੇ ਤੇ ਉਹ ਵੀ ਲਾ ਲੈਣ। ਸੋ ਅੱਗੇ ਵੀ modi ਹੈ। ਤੇ ਭਾਈ ਜੇ ਦੇਖਿਆ ਜਾਏ ਤਾਂ ਹੁਣ ਐਦਾਂ ਕਿੰਨੇ ਕੁ ਨੂੰ ਠੋਕੀ ਜਾਓਗੇ, ਸਾਰਿਆਂ ਨੂੰ ਠੋਕੀ ਜਾਓਗੇ, ਇਦੋਂ ਚੰਗਾ ਤਾਂ ਤੁਸੀਂ ਆਪ ਸਿੱਧਾ ਹੀ ਰਾਜ ਕਰ ਲਓ। ਇਲੈਕਸ਼ਨ ਕਮਿਸ਼ਨ ਤੁਹਾਡੀ ਬੋਲੀ ਬੋਲਦਾ, ਈਡੀ ਤੁਹਾਡੀ ਹੈ, ਬਾਕੀ ਜਿਨ ਜਿਹੜਾ ਆਹ ਰਾਹ ਦੀਆਂ ਏਜੰਸੀਆਂ ਤੁਹਾਡੀਆਂ, ਪੁਲਿਸ ਤੁਹਾਡੀ, ਜਿੰਨਾ ਸਾਰਾ ਕੋਰਟ ਕਚਹਿਰੀਆਂ ਵੀ ਲਗਭਗ ਤੁਹਾਡੀਆਂ ਨੇ। ਮੈਂ ਤਾਂ ਹੈਰਾਨ ਆ ਕਿ ਆਹ ਜਿਹੜੇ ਜੱਜ ਨੇ ਸੁਪਰੀਮ ਕੋਰਟ ਦੇ, ਇਹ ਕਿੱਦਾਂ ਫੈਸਲਾ ਲਈ ਜਾਂਦੇ ਨੇ, ਕੀ ਹਿਸਾਬ ਕਿਤਾਬ ਹੈ ਵਿੱਚ, ਕਿਉਂਕਿ ਸਾਰੀ ਦੁਨੀਆ ਵਿਕਾਊ ਨਹੀਂ ਹੁੰਦੀ। ਅੱਧਾ ਤਾਂ ਇਹਨਾਂ ਨੇ ਸੁਪਰੀਮ ਕੋਰਟ, ਅੱਧਾ ਸੁਪਰੀਮ ਕੋਰਟ ਤਾਂ ਇਹਨਾਂ ਨੇ ਖਰੀਦਿਆ ਹੋਇਆ, ਪਰ ਸਾਰਾ ਨਹੀਂ ਖਰੀਦ ਸਕਦੇ। ਸੋ ਰੱਬ ਦੇ ਧੱਕੇ ਹੋਏ ਵੀ ਬੰਦੇ ਹੈਗੇ ਆ, ਰੱਬ ਨੂੰ ਮੰਨਣ ਵਾਲੇ ਵੀ ਬੰਦੇ ਹੈਗੇ ਆ ਜਿਹੜਾ ਹੱਕ ਸੱਚ ਦੀ ਗੱਲ ਕਰਦੇ ਨੇ। ਸੋ ਉਹਨਾਂ ਨੇ ਇਹਨਾਂ ਨੂੰ ਪਾਤਾ modi ਸਰਕਾਰ ਨੂੰ ਜੱਬ, ਔਰ ਇਹ ਇਹਨਾਂ ਦੀ ਬਣ ਗਏ ਨੇ ਗਲੇ ਦੀ ਹੱਡੀ। ਦੇਖਿਆ ਜਾਏ ਤਾਂ ਘੰਟੀ ਵਜਾਉਣ ਵਾਲੇ ਨੇ ਘੰਟੀ ਵਜਾਈ ਜਾਣੀ ਹੈ, ਗੁਣ ਗਾਣ ਵਾਲੇ ਨੇ ਗੁਣਗਾਨ ਕਰੀ ਜਾਣਾ, ਉਹਨੇ ਨਹੀਂ ਵੇਖਣਾ ਕਿ ਸਾਹਮਣੇ ਕੌਣ ਹੈ, ਕੋਈ ਸੱਚ ਹੈ ਕਿ ਝੂਠ ਹੈ। ਇਹਨੂੰ ਕਹਿੰਦੇ ਨੇ ਅੰਧ ਭਗਤ। ਸੋ ਅੰਧ ਭਗਤ ਤਾਂ ਅੰਧ ਭਗਤੀ ਦਾ ਹੀ ਪ੍ਰਚਾਰ ਕਰਨਗੇ, ਉਹ ਇਹੀ ਕਹਿਣਗੇ ਕਿ ਬਿਲਕੁਲ ਇਹ ਜੋ ਹੋ ਰਿਹਾ ਸਹੀ ਹੋ ਰਿਹਾ, ਪਰ ਇਹ ਨਹੀਂ, ਸਹੀ ਨਹੀਂ, ਇਹ ਬਿਲਕੁਲ ਗਲਤ, ਸਰਾਸਰ ਨਜਾਇਜ਼ ਹੋ ਰਿਹਾ ਔਰ ਧੱਕਾ ਹੋ ਰਿਹਾ। ਔਰ ਇਹ ਜਦ ਤੱਕ modi ਸਾਹਿਬ ਵਰੀ ਹੈਗੇ ਆ, ਜਦ ਤੱਕ ਇਹਨਾਂ ਦੀ ਸਰਕਾਰ ਹੈਗੀ ਹੈ, ਜਿੰਨਾ ਚਿਰ ਬਣੂਗੀ ਐਦਾਂ ਹੀ ਹੋਊਗਾ। ਉਦੋਂ ਬਾਅਦ ਜਿਹੜਾ ਆਊਗਾ ਉਹ ਵੀ ਦੁੱਧ ਦਾ ਧੁੱਪਿਆ ਨਹੀਂ ਆਉਣਾ। ਫਿਲਹਾਲ ਫਰਕ ਹੁੰਦਾ ਰਾਜਿਆਂ ਦੇ ਵਿੱਚ। ਅਟਲ ਬਿਹਾਰੀ ਵਾਜਪੇਈ ਇਹਨਾਂ ਚੋਂ ਹੀ ਸੀਗੇ, ਕੋਈ ਦਾਗ ਧੱਬਾ ਦੱਸ ਦਿਓ ਉਹਨਾਂ ਤੇ, ਜੇ ਕੋਈ ਇਹੋ ਜਿਹਾ ਧੱਕਾ ਕਰਿਆ ਤਾਂ ਦੱਸ ਦਿਓ। ਇਨ ਇਹ ਤੋਂ ਪਹਿਲਾਂ ਇੱਕ ਨਰਸਿਮਹਾ ਰਾਓ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਉਦੋਂ ਵੀ ਅਸੀਂ ਉਹਨਾਂ ਨੂੰ ਦੇਖਦੇ ਸੁਣਦੇ ਹੁੰਦੇ ਸੀ, ਬਹੁਤ ਵਧੀਆ ਬੰਦਾ ਸੀਗਾ। ਬੀ ਪੀ ਸਿੰਘ ਆਇਆ ਵਿੱਚ, ਉਹ ਵੀ ਦੇਖ ਲਓ। ਮਨਮੋਹਨ ਸਿੰਘ ਦਾ ਵੀ ਮੂੰਹ ਇਹਨਾਂ ਨੇ ਕਾਲਾ ਕਰ ਦੇਣ ਲੱਗੇ ਸੀਗੇ, ਪਰ ਉਹ ਇਹੋ ਜਿਹਾ ਬੰਦਾ ਨਹੀਂ, ਇਹਦੀ ਪਾਰਟੀ ਦੇ ਹੀ ਜਿਹੜਾ ਕੋਇਲਾ ਘਟਾਲੇ 'ਚ ਉਹਨੂੰ ਫਸਾਤਾ ਸੀਗਾ। ਸੋ ਉਹ ਇੱਕ modi ਦੀ ਮਿਹਰਬਾਨੀ ਨਾਲ ਹੀ ਬਚਿਆ ਸੀਗਾ। modi ਜੀ 'ਤੇ ਮਿਹਰਬਾਨ ਹੋ ਜੇ ਠੀਕ ਹੈ, ਬਚ ਸਕਦਾ ਉਹ, ਅਤੇ ਨਹੀਂ ਤਾਂ ਮਨਮੋਹਨ ਸਿੰਘ ਨੂੰ ਵੀ ਅੰਦਰ ਜਾਣਾ ਪੈਣਾ ਸੀ। ਇਹਨਾਂ ਨੇ ਸੱਦਿਆ ਸੀ ਦਫ਼ਤਰ, ਉਹ ਚਲਾ ਗਿਆ ਵਿਚਾਰਾ। ਇਹਨਾਂ ਨੂੰ ਦੱਸ ਆਇਆ ਇਕੋਨਮਿਕਸ ਦੇ ਰਾਜ ਵੀ ਇਹਦੀ ਕਿਵੇਂ ਚੱਕਣੀ ਹੈ ਦੇਸ਼ ਦੀ। ਸੋ ਮੇਰੇ ਵੀਰੋ, ਭੈਣੋ, ਭਰਾਵੋ, ਇਹ ਪ੍ਰਚਾਰ ਦੇ ਵਿੱਚ ਇਹ ਚੁਣਾਵ ਚੱਲ ਰਿਹਾ, ਇਲੈਕਸ਼ਨ ਦੇ ਦਿਨ ਨੇ। ਇਹਨਾਂ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਅਜੇ ਕਈ ਅੰਦਰ ਤੇ ਕਈ ਬਾਹਰ ਜਾਣੇ ਆ, ਕਈ ਬਾਹਰ ਕੁਛ ਹੋਣਾ। ਔਰ ਆਹ ਜਿੰਨੀਆਂ ਪਾਰਟੀਆਂ ਨੇ, ਇਹ 'ਚੋਂ ਨਿਕਲ ਕੇ ਉਹ 'ਚ ਵੜ ਗਿਆ, ਇਹ 'ਚੋਂ ਵੜ ਗਿਆ ਉਹ 'ਚ, ਨਿਰਦ ਆਹ ਜਿਹੜੇ ਦਲ ਬਦਲੂ ਭੇਡਾਂ ਨੇ ਜਿਹੜੀਆਂ, ਦਲ ਬਦਲੂ ਕੁੱਤੇ ਦਾਲਾਂ ਪੀਣੇ ਥਾਂ ਥਾਂ 'ਤੇ, ਇਹਨਾਂ ਨੇ ਇੱਧਰ ਡੱਡੂਆਂ ਵਾਂਗੂ ਛੜੱਪੇ ਮਾਰ ਕੇ ਕਦੀ ਕਿਸੇ 'ਚ ਵੜਨਾ, ਕਦੀ ਕਿਸੇ। ਸੋ ਇਹ ਰਾਜਨੀਤੀ ਇਹ ਰਾਜਨੀਤੀ ਕਦੀ ਸਹੀ ਨਹੀਂ ਚੱਲੀ ਸ਼ੁਰੂ ਤੋਂ ਲੈ ਕੇ ਦੇਖਿਆ ਜਾਏ ਤਾਂ। ਇਹ ਰਾਜਨੀਤੀ 'ਚ ਪੈਣ ਵਾਲੇ, ਇਹਨੂੰ ਸੁਣਨ ਵਾਲੇ, ਇਹਨੂੰ ਦੇਖਣ ਵਾਲੇ ਬੰਦੇ ਇਹ ਕਦੀ ਨਹੀਂ ਸਮਝ ਪਾਏ ਕਿ ਕੀ ਹੋ ਰਿਹਾ ਔਰ ਕੀ ਹੋਣਾ। ਸੋ ਇਹ ਇੱਦਾਂ ਹੀ ਚੱਲਦੀ ਰਹਿਣੀ ਹੈ। ਇਹਨਾਂ ਤੋਂ ਬਾਅਦ ਦੂਜੇ ਆਉਣਗੇ, ਉਹ ਵੀ ਜ਼ੁਲਮੀ ਆਉਣਗੇ, ਕਿਉਂਕਿ ਇਸ ਗੱਦੀ ਨੂੰ, ਦਿੱਲੀ ਦੀ ਗੱਦੀ ਨੂੰ, ਇਹ ਜਿਹੜੀ ਸੀਟ ਹੈ, ਜਿਹੜੀ ਸੀਟ 'ਤੇ ਬਹਿੰਦੇ ਨੇ, ਜਿਹਦਾ ਜਿਹੜੀ ਪ੍ਰਾਈਮ ਮਿਨਿਸਟਰ ਦੀ ਸੀਟ ਹੈ, ਇਹ ਬਿਲਕੁਲ ਝੂਠੀ ਅਤੇ ਜੂਠੀ ਹੋ ਗਈ ਹੈ। ਮੁਗਲਾਂ ਤੋਂ ਬਾਅਦ, ਅੰਗਰੇਜ਼ਾਂ ਤੋਂ ਬਾਅਦ ਉਸ ਹੁਣ ਇਹਨਾਂ ਦਾ। ਇਹ ਸੀਟ ਨੂੰ ਸਾਲੀ ਨੂੰ ਜਿੰਨਾ ਚਿਰ ਇਹ ਚੁੱਕੀ ਨਹੀਂ ਜਾਂਦੀ ਇੱਥੋਂ, ਇਹਨੂੰ ਦਰਿਆ 'ਚ ਨਹੀਂ ਸੁੱਟਿਆ ਜਾਂਦਾ, ਇਹਨੂੰ ਗੰਗਾ 'ਚ ਨਹੀਂ ਉਤਾਰਿਆ ਜਾਂਦਾ, ਓਨਾ ਚਿਰ ਇਹ ਸੀਟ ਸਹੀ ਨਹੀਂ ਹੋਣੀ। ਸੋ ਉੱਥੇ ਵਧੀਆ ਕੋਈ ਰੱਬ ਦਾ ਧੱਕਿਆ ਬੰਦਾ ਜਾਵੇ, ਇਹ ਸਾਰਾ ਸਮਾਨ ਇੱਕ ਵਾਰੀ ਗੰਗਾ 'ਚ ਪ੍ਰਵਾਨ ਕਰਨ ਅਤੇ ਨਵਾਂ ਸਮਾਨ ਆਵੇ। ਉੱਥੇ ਪੂਜਾ ਪਾਠ, ਹਵਨ, ਗੁਰਦੁਆਰੇ ਵਾਲੇ ਪਾਠੀ ਲਿਜਾ ਕੇ ਉੱਥੇ ਸੁਖਮਨੀ ਸਾਹਿਬ ਦਾ ਪਾਠ ਹੋਵੇ, ਸਾਰਾ ਕੁਛ, ਤਾਂ ਫਿਰ ਕੋਈ ਪਹਿਰੇ ਚੰਗੇ ਲੱਗਣਗੇ। ਸੋ ਉੱਥੇ ਸ਼ੈਤਾਨੀ ਪਹਿਰੇ ਨੇ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਤੇ ਅੱਗੇ ਕਰ ਲਓ ਸਬਸਕ੍ਰਾਈਬ। ਧੰਨਵਾਦ।